ਮੈਂ ਪੰਜਾਬ ਦੀ ਜਨਤਾ ਨੂੰ ਦੱਸਣਾ ਚਾਹੁੰਦਾ, ਕੇਜਰੀਵਾਲ ਨੇ ਪੂਰਾ ਪੰਜਾਬ 'ਚ ਕਬਜ਼ਾ ਕਰ ਲਿਆ। ਇੰਨਾ ਅਕਾਲੀ ਦਲ ਦੀ ਜਥੇਬੰਦੀ ਤੋਂ ਡਰ ਗਿਆ, ਵਰਕਰਾਂ ਡਰ ਗਿਆ ਕਿ ਅੱਜ ਘਰ ਘਰ, ਪਿੰਡ ਪਿੰਡ ਕੇਜਰੀਵਾਲ ਦੇ ਆਰਡਰ ਤੇ ਪੰਜਾਬ ਪੁਲਿਸ ਆ ਕੇ ਸਾਰਿਆਂ ਨੂੰ ਰੋਕੀ ਜਾਂਦੀ, ਫੜੀ ਜਾਂਦੀ ਹੈ। ਡੈਮੋਕ੍ਰੈਟਿਕ ਰਾਈਟਸ ਜਿਹੜੇ ਪੰਜਾਬ ਦੇ ਲੋਕਾਂ ਦੇ ਹੈ, ਹਰ ਇਨਸਾਨ ਦੇ ਹੈ, ਸਾਰੇ ਉਹਨੇ ਖਤਮ ਕਰ ਦਿੱਤੇ ਹੈ। ਇੱਥੇ ਸੁਪਰੀਮ ਅਥਾਰਟੀ ਵਾਂਗੂ ਇੱਥੇ ਆ ਕੇ ਬਹਿ ਗਿਆ। ਮੈਂ ਪੰਜਾਬੀਆਂ ਨੂੰ ਦੱਸਣਾ ਚਾਹੁੰਦਾ, ਆਓ ਇਕੱਠੇ ਹੋਈਏ, ਇਸ ਕੇਜਰੀਵਾਲ ਤੋਂ ਪੰਜਾਬ ਨੂੰ ਆਜ਼ਾਦ ਕਰਾਈਏ। ਇਸ ਕੇਜਰੀਵਾਲ ਨੇ ਨਿਸ਼ਾਨਾ ਬਣਾ ਲਿਆ ਕਿ 1.5 ਸਾਲ ਵਿੱਚ ਮੈਂ 10,000 ਕਰੋੜ ਰੁਪਏ ਇਕੱਠਾ ਕਰਕੇ ਮੈਂ ਆਪਣੀ ਪਾਰਟੀ ਵਾਸਤੇ ਇਕੱਠਾ ਕਰੂੰਗਾ। ਪਹਿਲਾ ਹਮਲਾ ਜਿਹੜਾ ਬਹੁਤ ਵੱਡਾ ਹਮਲਾ ਕੀਤਾ ਹੈ, ਉਹ 40,000 ਏਕੜ ਜ਼ਮੀਨ ਅਕਵਾਇਰ ਕਰਨ ਦਾ ਜਿਹੜੇ ਨਵੇਂ ਐਕਟ ਤੇ ਕੀਤਾ ਹੈ। ਮਤਲਬ ਆਇਆ ਕਿ ਮੈਂ ਇੱਥੋਂ ਆਪਣੇ ਦਿੱਲੀ ਦੇ ਜਿਹੜੇ ਇਹਦੇ ਨਾਲ ਠੇਕੇਦਾਰ, ਬਿਲਡਰ ਜਿਹੜੇ ਇਹਦੇ ਨਾਲ ਸੈੱਟ ਹੈ, ਉਹਨਾਂ ਨਾਲ ਸੌਦੇ ਕਰਕੇ ਇੱਥੇ ਪੰਜਾਬ ਦੀ ਜ਼ਮੀਨ ਦਿੱਲੀ ਵਾਲੇ ਬਿਲਡਰਾਂ ਨੂੰ ਤੇ ਉਹ ਠੇਕੇਦਾਰਾਂ ਨੂੰ ਦਊਂਗਾ। ਪਰ ਅਸੀਂ ਅਕਾਲੀ ਦਲ ਦੇ ਵਰਕਰ, ਇੱਕ ਇੱਕ ਵਰਕਰ, ਮੈਂ ਬੇਨਤੀ ਕਰਨਾ ਚਾਹੁੰਦਾ ਹੈ, ਇੱਕ ਇੱਕ ਵਰਕਰ ਹਰ ਕੁਰਬਾਨੀ ਦਊਗਾ, ਪਰ ਪੰਜਾਬ ਦੇ ਵਿੱਚ ਆ ਕਬਜ਼ਾ ਹਟਾ ਕੇ ਛੱਡੂਗਾ ਕੇਜਰੀਵਾਲ ਦਾ। ਕਿ ਇੰਨਾ ਹੰਕਾਰ ਆ ਗਿਆ ਕੇਜਰੀਵਾਲ ਨੂੰ ਕਿ ਮੈਂ ਹੁਣ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ ਕਿ ਮੈਂ ਕੋਈ ਵੀ ਆਵਾਜ਼ ਉਠਾਊਗਾ, ਕੁਚਲ ਦਊਂਗਾ। ਜਿਹੜਾ ਮੀਡੀਆ ਵਾਲਾ ਉਹਨਾਂ ਦੀ ਸਟੋਰੀ ਕਰਦਾ ਹੈ, ਉਹਦੇ ਤੇ ਪਰਚਾ ਦੇ ਦਿੰਦੇ ਆ। ਜਿਹੜਾ ਚੈਨਲ ਉਹਨਾਂ ਦੇ ਖਿਲਾਫ ਬੋਲਦਾ ਹੈ, ਉਹਦੀ ਫੰਡਿੰਗ ਬੰਦ ਕਰ ਦਿੰਦੇ ਆ, ਐਡਸ ਬੰਦ ਕਰ ਦਿੰਦੇ ਆ। ਤੇ ਹੁਣ ਜਿਹੜੀ ਵੱਡੀ ਗੱਲ ਹੈ, ਡੈਮੋਕ੍ਰੈਟਿਕ ਰਾਈਟ ਹੈ ਹਰ ਸਿਟੀਜ਼ਨ ਨੂੰ, ਪੰਜਾਬ ਦੇ ਨੂੰ, ਕਿ ਆਪਣੇ ਸੂਬੇ ਵਿੱਚ ਕਿ ਜੇ ਕਿਸੇ ਨੇ ਗੁਰੂ ਘਰ ਜਾਣਾ, ਖੁੱਲ੍ਹ ਹੋਣੀ ਚਾਹੀਦੀ ਹੈ। ਮੈਂ ਅੰਬ ਸਾਹਿਬ ਗੁਰੂ ਘਰ ਮੱਥਾ ਟੇਕਣ ਜਾਣਾ ਸੀ ਤੇ ਸਵੇਰ ਹੁਣ ਮੈਨੂੰ ਇੱਥੇ ਰੋਕੀ ਬੈਠੇ ਆ ਕਿ ਤੁਸੀਂ ਨਹੀਂ ਜਾ ਸਕਦੇ। ਗੁਰੂ ਘਰ ਜਾਣਾ ਕੋਈ ਮਨਾਹੀ ਹੈ? ਕੋਈ ਗੁਨਾਹ ਹੈ? ਕਿਉਂਕਿ ਕੇਜਰੀਵਾਲ ਜਿਹੜਾ ਉਹਨੂੰ ਸਿੱਖ ਧਰਮ ਬਾਰੇ ਕੋਈ ਪਤਾ ਨਹੀਂ, ਕਿਸੇ ਵੀ ਧਰਮ ਬਾਰੇ ਨਹੀਂ ਪਤਾ। ਮੈਨੂੰ ਲੱਗਦਾ ਜਿੰਨਾ ਵੱਡਾ ਫਰਾਡ ਠੱਗ ਆ ਝਾੜੂ ਵਾਲੇ ਹੈ, ਆ ਸੋਚਦੇ ਆ ਕਿ ਪੁਲਿਸ ਦੇ ਨਾਲ ਸਾਡੇ ਕੋਲ ਹੁਣ ਪੁਲਿਸ ਦੀ ਪਾਵਰ ਹੈ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ। ਆਹੀ ਮੈਂ ਦੱਸਣਾ ਚਾਹਣਾ ਕੇਜਰੀਵਾਲ, Bhagwant Mann ਸਾਹਿਬ, ਤੁਸੀਂ ਮੈਨੂੰ ਜਾਂ ਮੈਨੂੰ ਪਤਾ ਕਿ ਤੁਸੀਂ ਮੈਨੂੰ ਵਾਚ ਕਰ ਰਹੇ ਹੋ। 1.5 ਸਾਲ ਰਹਿ ਗਿਆ, ਜੁਲਾਈ ਮਹੀਨਾ ਸ਼ੁਰੂ ਹੋ ਗਿਆ, 1.5 ਸਾਲ ਰਹਿ ਗਿਆ, ਦਿਨ ਗਿਣਨੇ ਸ਼ੁਰੂ ਕਰ ਲਓ। ਪੰਜਾਬ ਦੀ ਜਨਤਾ ਨੇ ਤੁਹਾਡਾ ਕੀ ਹਾਲ ਕਰਨਾ ਪੰਜਾਬ ਦੇ ਨਾਲ, ਤੁਹਾਨੂੰ ਆਪ ਜਾਂ ਹਲੇ ਤੁਹਾਨੂੰ, ਕਿਉਂਕਿ ਬੈਠੇ ਇਸ ਜਗ੍ਹਾ ਤੇ ਹੋ, ਤੁਹਾਨੂੰ ਹਲੇ ਸੁਪਨਾ ਨਹੀਂ ਆ ਰਿਹਾ, ਪਰ ਉਹ ਦਿਨ ਤੁਹਾਨੂੰ ਦੇਖਣੇ ਪੈਣੇ ਆ ਜਿਹੜੇ ਕਿਤੇ ਤੁਸੀਂ ਸੋਚੇ ਨਹੀਂ।
ਸਰ, ਅਗਲੀ ਰਣਨੀਤੀ ਕੀ ਰਹੇਗੀ ਹੁਣ ਇਸ ਤੋਂ ਬਾਅਦ, ਅਗਲਾ ਸਟੈਪ?
ਉਹ ਅਸੀਂ ਆਪਣੀ ਪਾਰਟੀ ਦੀ ਮੀਟਿੰਗ ਕਰਕੇ ਕਰਾਂਗੇ। ਅਸੀਂ ਟਿਕਣਾ ਨਹੀਂ ਹੁਣ। ਜਿਵੇਂ ਅਸੀਂ 15 ਤੋਂ ਜਿਹੜਾ ਜ਼ਮੀਨ ਦੇ ਉੱਤੇ ਕਬਜ਼ਾ ਕਰਨ ਲੱਗੇ ਆ ਕੇਜਰੀਵਾਲ, ਇੱਥੇ 10,000 ਕਰੋੜ ਰੁਪਇਆ ਦੀ ਕਰਪਸ਼ਨ ਦਾ ਪਲਾਨ ਬਣਾਇਆ ਹੈ, ਪੈਸਾ ਇਕੱਠੇ ਕਰਨ ਦਾ ਪਲਾਨ ਬਣਾਇਆ, ਉਹ ਅਸੀਂ ਉਹਦੇ 'ਚ ਅਸੀਂ ਸੰਘਰਸ਼ ਸ਼ੁਰੂ ਕਰ ਰਹੇ ਹਾਂ 15 ਨੂੰ। ਹੋਰ ਵੀ ਜਿੰਨੇ ਵੀ ਧੱਕੇ ਕਰਨਗੇ, ਅਕਾਲੀ ਦਲ ਪੰਜਾਬ ਦੀ ਜਥੇਬੰਦੀ ਹੈ, ਪੰਜਾਬ ਦੇ ਉੱਤੇ ਹਮਲਾ ਅਕਾਲੀ ਦਲ ਨਹੀਂ ਹੋਣ ਦਊਗਾ, ਪੰਜਾਬ ਨੂੰ ਲੁੱਟਣ ਅਕਾਲੀ ਦਲ ਨਹੀਂ ਹੋਣ ਦਊਗਾ। ਅਮਨ ਅਰੋੜਾ ਸਾਹਿਬ, Bhagwant Mann ਸਾਹਿਬ, ਥੋੜਾ ਸ਼ਰਮ ਕਰ ਲਓ। ਕੀ ਤੁਸੀਂ ਪ੍ਰਧਾਨ ਹੋ? ਕੀ ਤੁਸੀਂ ਮੁੱਖ ਮੰਤਰੀ ਹੋ? ਤੂੰ ਗੁਰੂ ਘਰ ਜਾ ਕੇ ਸਹੁੰ ਖਾ ਲਾ ਕਿ ਮੇਰੇ ਕੋਲ ਮੁੱਖ ਮੰਤਰੀ ਦੀ ਪਾਵਰ ਹੈਗੀ। Bhagwant Mann ਸਹੁੰ ਖਾ ਸਕਦਾ ਕਿ ਮੈਂ ਸਹੀ ਮਾਇਨੇ ਤੇ ਮੁੱਖ ਮੰਤਰੀ ਹਾਂ? ਕੇਜਰੀਵਾਲ ਮੁੱਖ ਮੰਤਰੀ ਇੱਥੋਂ ਦਾ, ਸਿਸੋਦੀਆ ਤੇ ਜੈਨ ਨੂੰ ਸਾਰੀ ਪਾਵਰ ਦਿੱਤੀ ਹੈ, ਦਿੱਲੀਓਂ ਸਾਰੇ ਬੰਦੇ ਲਿਆਏ ਆ ਇੱਥੇ, ਹਰ ਬਿਲਡਰ ਤੋਂ ਪੈਸਾ ਲਈ ਜਾਂਦੇ ਆ, ਹਰ ਨਕਸ਼ਾ ਪਾਸ ਕਰਨ ਤੇ ਪੈਸਾ ਲਈ ਜਾਂਦੇ ਆ, ਹਰ ਸੀਐਲਯੂ ਤੇ ਪੈਸਾ ਹੈ, ਕੋਈ ਬਦਲੀ ਐਸਐਸਪੀ ਲਾਉਣ ਤੇ ਪੈਸਾ ਹੈ, ਡੀਐਸਪੀ ਲਾਉਣ ਤੇ ਪੈਸਾ ਹੈ। ਸੋ ਜਿਹੜੀ ਐ ਜੀ ਹਾਲਾਤ ਬਣ ਗਈ ਤੇ ਪੰਜਾਬ 'ਚ ਹੋ ਕੀ ਰਿਹਾ? ਧੱਕਾਸ਼ਾਹੀ। ਪਰ ਪੰਜਾਬ ਦੇ ਲੋਕ ਐ ਜਿਹੇ ਆ, ਜੇ ਇਹਨਾਂ ਨੂੰ 92 ਦੇ ਸਕਦੇ ਆ, ਉਹ 92 ਤੇ 92 ਦੀ ਜ਼ਮਾਨਤ ਜ਼ਬਤ ਵੀ ਕਰਾਉਣਗੇ।